ਅਸੀਂ ਬਟਾਲਾ ਨਿਵਾਸੀ ਬਹੁਤ ਹੀ ਖੁਸ਼ਕਿਸਮਤ ਹਾਂ ਕਿ ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਹੜੇ ਕਿ ਬਟਾਲਾ ਦੇ ਵਿੱਚ ਮਾਤਾ ਸੁਲੱਖਣੀ ਜੀ ਦੇ ਨਾਲ ਉਹਨਾਂ ਦੀ ਸ਼ਾਦੀ ਹੋਈ, ਔਰ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਵਰ੍ਹੇਗੰਢ ਨੂੰ ਮਨਾਉਣ ਵਾਸਤੇ ਬਟਾਲਾ ਬਹੁਤ ਹੀ ਉਤਸ਼ਾਹਿਤ ਰਹਿੰਦਾ ਹੈ। ਇੱਥੇ ਬਟਾਲਾ ਨਹੀਂ, ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਔਰ ਵਿਦੇਸ਼ਾਂ ਤੋਂ ਵੀ ਲੋਕ ਇਸ ਜਿਹਨੂੰ baabedavyaah ਕਿਹਾ ਜਾਂਦਾ ਹੈ, ਉਸ ਨੂੰ ਦੇਖਣ ਵਾਸਤੇ ਲੋਕ ਆਉਂਦੇ ਹਨ ਔਰ ਬਹੁਤ ਹੀ ਸ਼ਰਧਾ ਪੂਰਵਕ ਗੁਰਦੁਆਰਾ ਕੰਧ ਸਾਹਿਬ, ਜਿਹੜਾ ਕਿ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਹੈ, ਉੱਥੇ ਨਤਮਸਤਕ ਹੋ ਕੇ ਆਪਣੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਔਰ ਇਸ ਮੌਕੇ ਦੇ ਉੱਤੇ ਜਿੱਥੇ ਪ੍ਰਸ਼ਾਸਨ ਬਹੁਤ ਹੀ ਅੱਛੇ ਪ੍ਰਬੰਧ ਕੀਤੇ ਹਨ, ਉੱਥੇ ਸਾਡੇ ਸਫਾਈ ਕਰਮਚਾਰੀ ਔਰ ਹੈਲਥ ਡਿਪਾਰਟਮੈਂਟ, ਉਹਨਾਂ ਨੇ ਵੀ ਬਹੁਤ ਅੱਛੇ ਪ੍ਰਬੰਧ ਕੀਤੇ ਹਨ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਘਟ ਸਕੇ। ਸੋ ਜਿੱਥੇ ਸਾਡੇ ਬਹੁਤ ਹੀ ਊਰਜਾਵਾਨ ਔਰ ਐਨਰਜੈਟਿਕ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਿਨ ਰਾਤ ਅਣਥੱਕ ਮਿਹਨਤ ਕਰ ਰਹੇ ਹਨ, ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ, ਡੀਸੀ ਸਾਹਿਬਾਨ, ਸਾਰੇ ਜੋ ਵੀ ਡਿਪਾਰਟਮੈਂਟ ਹਨ, ਉਹਨਾਂ ਨੂੰ ਇਕੱਠਾ ਕਰਕੇ ਸ਼ਹਿਰ ਦਾ ਰਾਊਂਡ ਵੀ ਕੱਟਿਆ ਗਿਆ ਤਾਂ ਕਿ ਸ਼ਹਿਰ ਨੂੰ ਸਫਾਈ ਵਿਵਸਥਾ ਨਾਲ ਦੇਖਿਆ ਜਾਏ। ਸੋ ਮੈਂ ਸਮਝਦਾ ਕਿ ਇਹ ਹਰ ਸਾਲ ਮਨਾਇਆ ਜਾਣ ਵਾਲਾ ਜਿਹੜਾ ਪਰਵ ਹੈ, ਜਿਸ ਨੂੰ ਅਸੀਂ ਬਹੁਤ ਹੀ ਸ਼ਰਧਾ ਪੂਰਵਕ ਮਨਾਉਂਦੇ ਹਾਂ, ਇਸ ਸਾਲ ਵੀ ਬਹੁਤ ਹੀ ਅੱਛੇ ਤਰੀਕੇ ਦੇ ਨਾਲ, ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਨੂੰ ਮਨਾਇਆ ਜਾਣਾ ਹੈ ਔਰ ਹਰ ਤਰੀਕੇ ਦੇ ਪ੍ਰਬੰਧ ਕੀਤੇ ਗਏ ਹਨ। ਜਿੱਥੇ ਇੰਪਰੂਵਮੈਂਟ ਟਰਸਟ ਹੈ, ਜੇ ਇੰਪਰੂਵਮੈਂਟ ਟਰਸਟ ਚੇਅਰਮੈਨ ਮੈਂ ਯਸ਼ਪਾਲ ਚੌਹਾਨ ਇਹ ਵੀ ਵਾਅਦਾ ਕਰਦਾ ਹਾਂ ਕਿ ਇੱਥੇ ਬਾਬੇ ਜੀ ਦੇ ਵਿਆਹ ਦੇ ਉੱਤੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਸਫਾਈ ਪੱਖੋਂ, ਪ੍ਰਬੰਧ ਪੱਖੋਂ, ਜਿੱਥੇ ਲੰਗਰ ਲੱਗਦੇ ਹਨ ਉਹਨਾਂ ਦੀ ਸਫਾਈ ਪੱਖੋਂ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਹੈ। ਔਰ ਇਸ ਮੌਕੇ ਤੇ ਮੈਂ ਆਪਣੀ ਤਰਫੋਂ, ਆਪਣੀ ਪਾਰਟੀ ਦੀ ਤਰਫੋਂ ਸਾਰੇ ਬਟਾਲਾ ਨਿਵਾਸੀਆਂ ਨੂੰ ਔਰ ਪੰਜਾਬ ਨਿਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ।